ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਗੱਲ ਇਸ ਵੀਡੀਓ ਦੀ ਨਾ ਮੈਂ ਸ਼ੁਰੂ ਕਰਨੀ ਹੈ। ਇੱਕ ਜਿਹੜਾ ਨਵਾਂ ਪੱਤਰ ਆਇਆ ਹੈ, ਸਾਡੀ ਜਿਹੜੀ ਸਰਕਾਰ ਹੈ ਨਾ, ਸਿਖਿਆ ਕ੍ਰਾਂਤੀ ਵਾਲੀ ਸਰਕਾਰ, ਬਦਲਾਅ ਵਾਲੀ ਸਰਕਾਰ, ਜੋ ਮਰਜ਼ੀ ਇਹਨੂੰ ਨਾਂ ਦੇ ਲਓ, ਜਿਹੜਾ ਵਿਸ਼ੇਸ਼ਣ ਲਾਉਣਾ ਤੁਸੀਂ ਲਾ ਲਓ, ਉਹ ਸਰਕਾਰ ਦਾ ਇੱਕ ਨਵਾਂ ਹੁਕਮ ਹੈ ਟੀਚਰਸ ਨੂੰ। ਕੀ ਹੈ? ਕਹਿੰਦੇ ਸਵੇਰੇ ਸਵੇਰੇ ਤੁਸੀਂ ਨਾ ਅਕਾਊਂਟ ਫਾਲੋ ਕਰਨਾ ਸਿੱਖਿਆ ਮੰਤਰੀ ਦਾ, ਤੁਸੀਂ ਨਜ਼ਰ ਰੱਖਣੀ ਹੈ ਉਹਨਾਂ ਦੇ ਅਕਾਊਂਟ 'ਤੇ, ਟਵਿੱਟਰ ਅਕਾਊਂਟ 'ਤੇ, ਫਿਰ ਉਹਨੂੰ ਫਾਲੋ ਕਰਨਾ। ਜਦੋਂ ਕੋਈ ਵੀ ਨਵੀਂ ਅਪਡੇਟ ਉਹ ਪਾਉਂਦੇ ਨੇ, ਤੁਹਾਡਾ ਕੀ ਕੰਮ ਹੈ ਕਿ ਤੁਸੀਂ ਉਸੇ ਜਿਹੜੇ ਟਵੀਟ ਨੂੰ ਪੰਦਰਾਂ ਪੰਦਰਾਂ ਵਾਰੀ ਰੀਟਵੀਟ ਕਰਨਾ ਤੇ ਨਾਲੇ ਲਿਖਣਾ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ। ਇੱਥੇ ਵੀ ਨਹੀਂ ਗੱਲ, ਇਹ ਅੱਗੇ ਵੀ ਕੰਮ ਦਿੱਤਾ ਕਿ ਇਹਨਾਂ ਨੂੰ ਫਿਰ ਤੁਸੀਂ ਇਹਨਾਂ ਦੀ ਕਾਪੀ ਕਰਕੇ ਸੇਵ ਕਰ ਲੈਣਾ। ਕੱਲ੍ਹ ਨੂੰ ਅਸੀਂ ਤੁਹਾਨੂੰ ਇੱਕ ਗੂਗਲ ਫਾਰਮ ਭੇਜਾਂਗੇ, ਅੱਜ ਆਇਆ ਨਾ ਪੱਤਰ, ਤੇ ਗੂਗਲ ਫਾਰਮ ਭੇਜਾਂਗੇ, ਤੁਸੀਂ ਉਹ ਜਿਹੜੇ ਸੇਵ ਕੀਤੀ ਕਾਪੀ ਸਾਨੂੰ ਕਰਕੇ ਪੋਸਟ ਕਰ ਦੇਣਾ ਤਾਂ ਕਿ ਸਾਡੇ ਕੋਲ ਰਿਕਾਰਡ ਰਹੇ ਵੀ ਤੁਸੀਂ ਕੰਮ ਕੀਤਾ। ਇਹ ਨਵਾਂ ਹੁਕਮ ਹੈ ਜੀ। ਮਾਨ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਕਿ ਅਧਿਆਪਕ ਪੜ੍ਹਾਉਣ ਤੋਂ ਬਿਨਾਂ ਸਾਰੇ ਕੰਮ ਕਰਦੇ ਨੇ, ਤੇ ਹੁਣ ਕੀ ਹੋ ਰਿਹਾ ਜੀ? ਹੁਣ ਇਹਨਾਂ ਦੇ ਪੜ੍ਹਾਉਣ ਵਾਲਾ ਕੰਮ ਹੈ। ਅੱਜ ਕੱਲ੍ਹ ਤਾਂ ਬੜਾ ਕਮਾਲ ਦਾ ਕੰਮ ਹੈ ਸਿੱਖਿਆ ਕ੍ਰਾਂਤੀ ਦੇ ਹਿਸਾਬ ਨਾਲ ਤਾਂ ਜੇ ਦੇਖੀਏ। ਇੱਕ ਤਾਂ ਪੈਸਾ ਨਹੀਂ ਭੇਜਿਆ, ਪੱਥਰ ਬਣਾਓ ਆਪਦੇ ਕੋਲੋਂ, ਰੰਗੋਲੀਆਂ ਆਪਦੇ ਕੋਲੋਂ ਬਣਾਓ, ਫਿਰ ਲੋਕਾਂ ਨੂੰ ਬੁਲਾਓ, ਫੰਕਸ਼ਨ ਕਰੋ, ਚਾਹ ਪਾਣੀ ਦਾ ਪ੍ਰਬੰਧ ਕਰੋ, ਬੱਚਿਆਂ ਨੂੰ ਖਿਡਾਓ, ਅਤੇ ਫਿਰ ਘੰਟਾ ਘੰਟਾ ਲੇਟ ਆਉਂਦੇ ਨੇ, ਫਿਰ ਆ ਕੇ ਐਮ ਐਲ ਏ ਸਾਹਿਬ ਗਾਲਾਂ ਵੀ ਕੱਢਦੇ ਨੇ। ਤਾਂ ਇਹੋ ਜਿਹਾ ਕੁਛ ਵੀ ਚੱਲਦਾ, ਤੁਸੀਂ ਦੇਖ ਹੀ ਲਿਆ। ਫਿਰ ਹੋ ਕੀ ਰਿਹਾ? ਮਜ਼ਾਕ ਉੱਡ ਰਿਹਾ। ਅਤੇ ਜਿਹੜੀ ਟੋਇਲਟ 'ਤੇ ਤੁਸੀਂ ਉਦਘਾਟਨੀ ਪੱਥਰ ਲਾ ਰਹੇ ਹੋ, ਇਹ ਤਾਂ ਵੈਸੇ ਕਮਾਲ ਹੀ ਹੋ ਗਈ ਨਾ। ਇਹ ਤਾਂ ਉਦੋਂ ਮੇਰੇ ਯਾਦ ਹੈ, ਪਤਾ ਨਹੀਂ ਇਹ ਮਾਨ ਸਾਹਿਬ ਜਾਂ ਕਿਹੜੇ ਕਹਿੰਦੇ ਹੁੰਦੇ ਸੀ, ਇੰਨੀਆਂ ਫੋਟੋਆਂ ਲਵਾਉਂਦੇ ਨੇ ਪ੍ਰਕਾਸ਼ ਸਿੰਘ ਬਾਦਲ, ਹੁਣ ਤਾਂ ਸਿਰਫ ਟੋਇਲਟ ਰਹਿ ਗਈ, ਉੱਥੇ ਲਾ ਦਿਆ ਕਰਨ ਇੱਕ ਫੋਟੋ ਵੀ ਇਹ ਬੀਬੀਆਂ ਲਈ ਹੈ, ਬਾਬਿਆਂ ਲਈ ਹੈ, ਜਿਹੜੇ ਬੰਦਿਆਂ ਲਈ ਹੈ, ਉੱਥੇ ਇਹਨਾਂ ਦੀ ਫੋਟੋ ਲੱਗਣੀ ਚਾਹੀਦੀ ਹੈ। ਜਾਂ ਇਹੋ ਜਿਹਾ ਕੁਛ ਹੁੰਦਾ ਸੀ, ਆਹ ਕੁਛ ਹੋ ਗਿਆ। ਹੁਣ ਇੰਨਾ ਰੌਲਾ ਪੈ ਗਿਆ, ਇੰਨੀ ਜ਼ਿਆਦਾ ਬਦਨਾਮੀ ਹੋ ਗਈ, ਇੰਨਾ ਜ਼ਿਆਦਾ ਮਜ਼ਾਕ ਉੱਡਿਆ। ਆਹ ਜਿਹੜਾ ਲਾਭ ਸਿੰਘ ਉਗੋਕੇ ਪਿੰਡ ਕੁੰਨਸ ਦੇ ਵਿੱਚ ਜਦੋਂ ਲਾਇਆ ਇਹ ਪਖਾਨੇ ਦਾ ਪੱਥਰ, ਜਿਹਦੇ 'ਚ ਭਗਵੰਤ ਮਾਨ ਦਾ ਨਾਮ, ਸਿੱਖਿਆ ਮੰਤਰੀ ਦਾ ਨਾਮ, ਐਮ ਐਲ ਏ ਦਾ ਨਾਮ, ਫਿਰ ਉਹ ਸਾਰੇ ਪੈ ਗਏ, ਬਿਕਰਮ ਮਜੀਠੀਆ, ਅਨਿਲ ਸਰੀਨ, ਸੁਖਬੀਰ ਬਾਦਲ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ, ਕੋਈ ਛੱਡਿਆ ਹੀ ਨਹੀਂ ਵੀ ਆਹ ਤੁਹਾਡੀ ਸਿੱਖਿਆ ਕ੍ਰਾਂਤੀ ਹੈ। ਫਿਰ ਜਦੋਂ ਜ਼ਿਆਦਾ ਰੌਲਾ ਪੈ ਗਿਆ, ਕਹਿੰਦੇ ਚਲੋ ਵਾਪਸ ਲੈ ਲਓ। ਯੂ ਟਰਨ ਤਾਂ ਆਪਾਂ ਇੱਕ ਮਿੰਟ ਲਾਉਣੇ ਆ ਨਾ ਲੈਣ ਨੂੰ, ਯੂ ਟਰਨ ਲੈ ਲਿਆ, ਕਿਉਂਕਿ ਪਹਿਲਾਂ ਕਿਹੜਾ ਸੋਚ ਕੇ ਕੁਛ ਕਰਦੇ ਆਪਾਂ, ਜੋ ਸਾਨੂੰ ਹੁਕਮ ਹੋ ਜਾਂਦਾ ਅਸੀਂ ਕਰੀ ਜਾਂਦੇ ਹਾਂ। ਜੇ ਜ਼ਿਆਦਾ ਰੌਲਾ ਪੈਂਦਾ ਤਾਂ ਅਸੀਂ ਵਾਪਸ ਲੈ ਲਿਆ। ਇਹ ਇਕੱਲਾ ਨਹੀਂ, ਅੱਜ ਦੋ ਚੀਜ਼ਾਂ ਵਾਪਸ ਲਈਆਂ। ਇੱਕ ਤਾਂ ਇਹ ਲਿਆ, ਉਦੋਂ ਕਹਿੰਦੇ ਸੀ ਸਾਰੇ ਪੱਥਰ ਜਿਹੜੇ ਆਪਾਂ ਲਾਉਣੇ ਨੇ, ਚਾਹੇ ਕੰਧ ਟੁੱਟੀ ਹੈ, ਚਾਹੇ ਪਖਾਨਾ ਹੈ, ਚਾਹੇ ਕੁਛ ਹੈ, ਉਹ 'ਤੇ ਲਾਉਣੇ ਨੇ। ਹੁਣ ਹੁਕਮ ਦਿੱਤਾ ਕਿ ਗਿਆਰਾਂ ਤੱਕ ਜਿਹੜੇ ਲਾਗੇ ਲਾਗੇ, ਕੱਲ੍ਹ ਤੋਂ ਨਹੀਂ ਲੱਗਣੇ, ਬਾਰਾਂ ਅਪ੍ਰੈਲ ਤੋਂ ਨਹੀਂ ਕੋਈ ਲੱਗਣਾ ਹੋਰ ਪੱਥਰ, ਫਿਰ ਆ ਜਾਓ ਅਗਲੀ। ਹੁਣ ਕਿਹੜਾ ਹੁਕਮ ਹੋ ਗਿਆ? ਚਿੱਠੀ ਆ ਗਈ ਜੀ ਕਿ ਡੀ ਸੀ ਸਾਹਿਬ ਦੀ ਚਿੱਠੀ ਹੈ ਫਰੀਦਕੋਟ ਦੇ ਤੋਂ ਮੈਂ ਦੇਖਿਆ, ਉਹ ਜੀ ਦਸ ਦਸ ਬੱਚਿਆਂ ਦਾ ਇੱਕ ਗਰੁੱਪ ਬਣੂਗਾ, ਇੱਕ ਅਧਿਆਪਕ ਹੋਊਗਾ, ਉਹ ਜਾ ਕੇ ਦੁਕਾਨਾਂ ਦੀ ਚੈਕਿੰਗ ਕਰਨਗੇ ਨਸ਼ਿਆਂ ਦੇ ਮਾਮਲੇ 'ਚ। ਰੌਲਾ ਪੈ ਗਿਆ। ਉਹਨਾਂ ਦੀ ਡੀ ਓ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਨਹੀਂ ਨਹੀਂ, ਉਹਨੇ ਥੋੜ੍ਹਾ ਅਮੈਂਡ ਕਰਤਾ। ਹੁਣ ਦੁਕਾਨਾਂ 'ਤੇ ਨਹੀਂ ਚੈਕਿੰਗ ਕਰਨਗੇ, ਉਹ ਗਰੁੱਪ ਤਾਂ ਬਣਨਗੇ, ਇੱਕ ਦੂਜੇ 'ਤੇ ਨਿਗਾਹ ਰੱਖਣਗੇ, ਬੱਚਿਆਂ 'ਤੇ ਨਿਗਾਹ ਰੱਖਣਗੇ। ਉਹ ਪੜ੍ਹ ਲੈਣ ਦਿਓ ਬੱਚਿਆਂ ਨੂੰ, ਕਹੀ ਜਿਹੀ ਗੱਲ ਕਰੀ ਜਾਂਦੇ ਹੋ, ਲੜ ਲਓ ਤੁਸੀਂ ਯੁੱਧ ਨਸ਼ਿਆਂ ਵਿਰੁੱਧ। ਇਹ ਕੀ ਸਿਸਟਮ ਕੀ ਹੈ? ਕਿਉਂ ਜਿਹੜਾ ਪ੍ਰਚਾਰ ਹੁੰਦਾ ਨਾ, ਉਹ ਕੋਈ ਜ਼ਿਆਦਾ ਇਹ ਨਹੀਂ ਹੈ ਕਿ ਜੇ ਤੁਸੀਂ ਕਹੋ ਥੋੜ੍ਹੀਆਂ ਫੋਟੋਆਂ ਲੱਗ ਗਈਆਂ ਤਾਂ ਉਹਦਾ ਸਿੱਧਾ ਅਸਰ ਪੈਂਦਾ। ਮੇਰਾ ਇੱਕ ਸਟੂਡੈਂਟ ਬਿਜਲੀ ਬੋਰਡ ਦੇ ਵਿੱਚ ਲੱਗ ਗਿਆ ਪਬਲਿਕ ਰਿਲੇਸ਼ਨ ਆਫੀਸਰ, ਉਹਦੀਆਂ ਹਰ ਰੋਜ਼ ਖਬਰਾਂ ਲੱਗਿਆ ਕਰਨ। ਮੈਨੂੰ ਕਹਿੰਦਾ ਦੇਖੋ ਜੀ ਮੇਰੀਆਂ ਕਿੰਨੀਆਂ ਖਬਰਾਂ ਲੱਗਦੀਆਂ ਨੇ ਪ੍ਰੈਸ ਸਾਹਿਬ ਕਿ ਜਿਹੜਾ ਕੋਈ ਦਿਨ ਨਹੀਂ ਜਿੱਦੇ ਮੇਰੀ ਖਬਰ ਨਾ ਲੱਗੇ। ਮੈਂ ਕਿਹਾ ਤੂੰ ਨੁਕਸਾਨ ਕਰ ਰਿਹਾ ਬਿਜਲੀ ਬੋਰਡ ਦਾ, ਸਰਕਾਰ ਦਾ। ਉਹ ਕਹਿੰਦੇ ਕਿਵੇਂ? ਮੈਂ ਕਿਹਾ ਤੂੰ ਉਹਦੀ ਸ਼ਾਖ ਖਰਾਬ ਕਰ ਰਿਹਾ। ਕਹਿੰਦਾ ਜੀ ਦੱਸੋ ਤਾਂ ਸਹੀ ਕਿਵੇਂ? ਮੈਂ ਕਿਹਾ ਤੂੰ ਖਬਰ ਲਾਉਣਾ ਹੈ ਕਿ ਇੱਥੇ ਚੌਵੀ ਘੰਟੇ ਬਿਜਲੀ ਦਾ ਗ੍ਰਿਡ ਦਾ ਉਦਘਾਟਨ। ਕਹਿੰਦਾ ਹਾਂਜੀ, ਫਿਰ ਇਹ 'ਚ ਕੀ ਗੱਲ? ਮੈਂ ਉੱਥੇ ਜਿੱਥੇ ਤੂੰ ਇਹ ਖਬਰ ਲਾਉਣਾ ਹੈ ਉੱਥੇ ਚੌਵੀ ਘੰਟੇ ਹੋਏ ਹੁੰਦੇ ਨੇ ਬਿਜਲੀ ਆਈ ਨੂੰ, ਬਿਜਲੀ ਗੁੱਲ ਹੁੰਦੀ ਹੈ। ਤੋ ਜਿਹੜੀਆਂ ਜ਼ਿਆਦਾ ਜਦੋਂ ਓਵਰ ਤੁਸੀਂ ਕਰਦੇ ਹੋ ਨਾ ਐਡਵਰਟਾਈਜ਼ਮੈਂਟ, ਉਹਦਾ ਵੀ ਨੁਕਸਾਨ ਹੁੰਦਾ। ਹੁਣ ਇਹ ਸਿੱਖਿਆ ਕ੍ਰਾਂਤੀ ਹੈ, ਹੁਣ ਇਹਦੇ 'ਚ ਲੋਕ ਚਾਹੁੰਦੇ ਨੇ ਕਿ ਕਾਹਦੀ ਕ੍ਰਾਂਤੀ ਹੈ ਜੀ ਇਹਦੇ 'ਚ? ਲੋਕ ਹੁਣ ਉੱਠ ਖੜ੍ਹੇ ਨੇ, ਲੋਕ ਇਹ ਪੁੱਛ ਰਹੇ ਨੇ ਕਿ ਜਿਹੜੇ ਪਹਿਲੇ ਲੋਕ ਤਾਂ ਪਹਿਲੇ ਹੀ ਪੁੱਛਦੇ ਸੀ ਜਦੋਂ ਇੱਕ ਐਡ ਆਉਂਦੀ ਸੀ ਕਿ ਹੁਣ ਇੱਕ ਬੱਚਾ ਡੀ ਸੀ ਦਾ ਬੱਚਾ, ਇੱਕ ਚਪਰਾਸੀ ਦਾ ਬੱਚਾ ਇੱਕ ਸਕੂਲ 'ਚ ਪੜ੍ਹੂ। ਲੋਕ ਕਹਿੰਦੇ ਜੀ ਕਿਉਂ ਝੂਠ ਬੋਲਦੇ ਹੋ, ਕੋਈ ਦਿਖਾਓ, ਕੋਈ ਇੱਕ ਬੱਚਾ ਡੀ ਸੀ ਛੱਡੋ ਜੀ, ਡੀ ਸੀ ਦੇ ਕਲਰਕ ਦਾ ਬੱਚਾ ਹੀ ਦਿਖਾ ਦਿਓ, ਤਹਿਸੀਲਦਾਰ ਦਾ ਦਿਖਾ ਦਿਓ, ਨਾਇਬ ਦਾ ਦਿਖਾ ਲਓ, ਪਟਵਾਰੀ ਦਾ ਵੀ ਦਿਖਾ ਦਿਓ, ਜੇ ਕਿਸੇ ਸਕੂਲ 'ਚ ਇਸ ਤਰ੍ਹਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੋਵੇ। ਤੁਸੀਂ ਇੰਨਾ ਪੈਸਾ ਐਡਵਰਟਾਈਜ਼ਮੈਂਟ 'ਤੇ ਖਰਚੀ ਜਾਂਦੇ ਹੋ ਵੀ ਇਹ ਸਿੱਖਿਆ ਕ੍ਰਾਂਤੀ ਆ ਗਈ ਜੀ। ਇਸ ਤਰ੍ਹਾਂ ਲੋਕ ਫਿਰ ਉਲਟ ਵੀ ਇਸ ਤਰ੍ਹਾਂ ਹੁੰਦਾ। ਹੁਣ ਆਹ ਸਿੱਖਿਆ ਕ੍ਰਾਂਤੀ ਪੱਚੀ ਹਜ਼ਾਰ, ਬਈ ਉਹ ਉਦਘਾਟਨ ਦਾ ਫਾਇਦਾ ਕੀ ਹੈ ਇਹਦਾ? ਅਤੇ ਸਕੂਲਾਂ 'ਚ ਤੁਸੀਂ ਕੰਮ ਲਾਤੇ ਟੀਚਰ, ਤੁਸੀਂ ਉਹ ਜੀ ਰੰਗੋਲੀ ਬਣਾਉਣੀ ਹੈ, ਵੀਡੀਓਜ਼ ਬਣਾਉਣੀਆਂ ਨੇ, ਫੋਟੋਆਂ ਖਿੱਚਣੀਆਂ ਨੇ, ਪੱਤਰਕਾਰਾਂ ਨੂੰ ਨੇ ਹੁਕਮ ਹੋ ਗਏ ਵੀ ਹੁਣ ਟੀਚਰ ਦਾ ਕੰਮ ਇਹ ਰਹਿ ਗਿਆ।
ਫਿਰ ਉਹ ਤੁਸੀਂ ਇਹ ਜੋ ਕੁਛ ਕਰ ਰਹੇ ਹੋ ਬੰਦਿਆਂ ਨੂੰ ਬੁਲਾਉਣਾ, ਪੇਰੈਂਟਸ ਜੇ ਨਹੀਂ ਆਉਂਦੇ, ਜੇ ਲੀਡਰ ਇੱਕ ਘੰਟਾ ਲੇਟ ਹੋਇਆ ਸਮਾਣੇ ਦੀ ਜਿਹੜੇ ਸਕੂਲ ਆਫ ਐਮੀਨੈਂਸ ਦੇ, ਉੱਥੇ ਫਿਰ ਸੁਣ ਨਹੀਂ ਲਿਆ ਲੋਕਾਂ, ਟੀਚਰ ਤੋਂ ਸੁਣ ਲਿਆ ਨਾ ਜਦੋਂ ਲੋਕ ਬੋਲੇ। ਉਹ ਪ੍ਰਿੰਸੀਪਲ ਕਹਿੰਦੀ ਤੁਸੀਂ ਇਹ ਰੌਲਾ ਪਾਇਆ, ਇੱਕ ਘੰਟਾ ਆਪ ਲੇਟ ਆਏ ਨੇ, ਜਿਹੜੇ ਸਾਨੂੰ ਕਹਿ ਰਹੇ ਨੇ, ਸਾਨੂੰ ਕਿਹੜਾ ਪੈਸੇ ਦਿੱਤਾ ਤੁਸੀਂ? ਮਤਲਬ ਹੁਣ ਅਧਿਆਪਕ ਜਥੇਬੰਦੀਆਂ ਕਹਿੰਦੇ ਇਹਨਾਂ ਦੇ ਪੈਸੇ ਦਿਓ ਜਿਹੜੇ ਤੁਸੀਂ ਪੱਥਰ ਲਿਖਵਾ ਰਹੇ ਹੋ, ਇਹ ਕਿਹੜੇ ਖਰਚ ਜਾਣਗੇ? ਵੈਸੇ ਤਾਂ ਹੁਣ ਇੱਕ ਨਵੀਂ ਪ੍ਰੋਬਲਮ ਖੜ੍ਹੀ ਹੋ ਗਈ, ਜਿਹੜੇ ਟੋਇਲਟ ਦੇ ਪਖਾਨਿਆਂ ਦੇ ਪੱਥਰ ਬਣਾਏ ਨੇ ਉਹ ਤਾਂ ਲਾਉਣੇ ਨਹੀਂ, ਉਹ ਹੁਣ ਕਿਹੜੇ ਖਾਤੇ 'ਚ ਦਿਓਗੇ ਤੁਸੀਂ? ਕਿੱਥੇ ਆਉਣਗੇ ਉਹ? ਕੀ ਉਹ ਟੀਚਰਾਂ ਦੇ ਗਲ ਪੈਣਗੇ? ਜਿਹੜੇ ਤੁਸੀਂ ਚਾਹੁੰਦੇ ਹੋ ਨਾ ਵੀ ਇਹਦੇ ਨਾਲ ਤੁਹਾਡਾ ਬਹੁਤ ਵੱਡਾ ਨਾਂ ਹੋ ਜਾਊਗਾ ਮਾਨ ਸਾਹਿਬ, ਉਹ ਤਾਂ ਉਲਟ ਹੋ ਰਿਹਾ ਕੰਮ। ਇਹ ਟੀਚਰ ਤੁਹਾਡੇ ਹੱਕ 'ਚ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਇੰਨਾ ਕੰਮ ਦਿੱਤਾ, ਜਿਹੜਿਆਂ ਨੂੰ ਤੁਸੀਂ ਜਿਨ੍ਹਾਂ ਦਾ ਕੋਈ ਟਵਿੱਟਰ ਅਕਾਊਂਟ ਨਹੀਂ ਜਾਂ ਜਿਨ੍ਹਾਂ ਨੂੰ ਨਹੀਂ ਅਪਡੇਟ, ਰਿਟਾਇਰਮੈਂਟ 'ਤੇ ਬੈਠੇ ਨੇ ਪ੍ਰਿੰਸੀਪਲ ਜਾਂ ਮੁੱਖ ਅਧਿਆਪਕ, ਵੈਸੇ ਤਾਂ ਬਹੁਤ ਘੱਟ ਸਕੂਲ ਹੀ ਖਾਲੀ ਪਏ ਨੇ। ਇਹ ਵੀ ਇੱਕ ਗੱਲ ਦੇਖਣ ਵਾਲੀ ਹੈ, ਕਦੇ ਇਹ 'ਤੇ ਨਹੀਂ ਗੱਲ ਕੀਤੀ। ਸਾਰੇ ਹੁਣ ਇੰਨੇ ਦਿਨ ਹੋ ਗਏ ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਿਹਾ ਨੂੰ, ਕਦੇ ਗੱਲ ਕੀਤੀ ਹੈ? ਉੱਨੀ ਸੌ ਸਤਾਈ ਜਿਹੜੇ ਸੀਨੀਅਰ ਸੈਕੰਡਰੀ ਸਕੂਲਾਂ 'ਚੋਂ ਸੱਤ ਸੌ ਛਪੰਜਾ ਖਾਲੀ ਪਈਆਂ ਨੇ ਪੋਸਟਾਂ, ਨਹੀਂ ਪ੍ਰਿੰਸੀਪਲ ਹੈ। ਕਿੰਨੇ ਸਕੂਲ ਆਫ ਐਮੀਨੈਂਸ ਦੋ ਹਜ਼ਾਰ ਤੋਂ ਵੱਧ ਲੈਕਚਰ ਨਹੀਂ ਹੈ, ਚਾਲੀ ਪਰਸੈਂਟ ਤੁਹਾਡੇ ਮੁੱਖ ਅਧਿਆਪਕ ਨਹੀਂ ਹਾਈ ਸਕੂਲਾਂ 'ਚ, ਚਾਲੀ ਇਕਤਾਲੀ ਪਰਸੈਂਟ ਤੁਹਾਡੇ ਬੀ ਪੀ ਓ ਨਹੀਂ ਹੈ। ਇਹ ਕਦੇ ਗੱਲ ਹੋਈ ਹੈ ਤੁਹਾਡੇ? ਤੁਸੀਂ ਟੀਚਰ ਦੀ ਕਮੀ ਦੀ ਪੂਰੀ ਕਰਨ ਦੀ ਕਦੇ ਗੱਲ ਕੀਤੀ ਹੈ? ਸਿਰਫ ਤੇ ਸਿਰਫ ਕੰਧਾਂ ਦੀ ਗੱਲ, ਸਿਰਫ ਤੇ ਸਿਰਫ ਪਖਾਨਿਆਂ ਦੀ ਗੱਲ, ਵੱਧ ਤੋਂ ਵੱਧ ਕਮਰਿਆਂ ਦੀ ਗੱਲ, ਭਈਆ ਅਸੀਂ ਕਮਰੇ ਕਰ ਲਏ ਜਾਂ ਅਸੀਂ ਇਨਫਰਾਸਟਰਕਚਰ। ਉਹ ਭਾਈ ਹੁਣ ਤੱਕ ਤਿੰਨ ਸਾਲ ਹੋਏ ਨੇ, ਹੁਣ ਤੱਕ ਪੰਜਾਬ ਅਨਪੜ੍ਹ ਸੀ। ਜੇ ਅਨਪੜ੍ਹ ਸੀ ਤਾਂ ਫਿਰ ਪੰਜਾਬ ਦੂਜੇ ਨੰਬਰ 'ਤੇ ਕਿਵੇਂ ਆ ਗਿਆ? ਤੁਸੀਂ ਚਾਹੇ ਨਹੀਂ ਸ਼ਾਬਾਸ਼ ਦਿੱਤੀ ਹੈ ਤਾਂ ਪ੍ਰਗਟ ਸਿੰਘ ਵੇਲੇ ਦਾ ਸੀ ਕਾਂਗਰਸ ਸਰਕਾਰ। ਆ ਜਿਹੜੇ ਮਾਡਲ ਦੀ ਦਿੱਲੀ ਦੀ ਗੱਲ ਕਰਦੇ ਉਹ ਤਾਂ ਚੌਥੇ ਨੰਬਰ 'ਤੇ ਸੀ। ਕੇਰਲ ਸਾਰੇ ਸਕੂਲਾਂ 'ਚੋਂ ਨੰਬਰ ਇੱਕ 'ਤੇ, ਪੰਜਾਬ ਨੰਬਰ ਦੋ 'ਤੇ, ਇਹ ਚੌਥੇ ਨੰਬਰ 'ਤੇ ਸੀ ਦਿੱਲੀ ਵਾਲੇ। ਤੇ ਫਿਰ ਕੀ ਕਿਹੜੀ ਦਿੱਲੀ ਦੀ ਗੱਲ ਕਰਦੇ ਤੁਸੀਂ? ਦਿੱਲੀ ਮਾਡਲ ਦੀ ਗੱਲ ਕਰਦੇ ਹੋ? ਅੱਜ ਜਿਹੜਾ ਦਿੱਲੀ ਮਾਡਲ ਸਿਸੋਦੀਆ ਦਾ ਹੈ, ਤਾਂ ਫਿਰ ਕਿੱਥੇ ਨੇ ਉਹਦੇ ਟੀਚਰ? ਲਿਆਓ ਉਹਨਾਂ ਨੂੰ, ਕਰਾਓ ਟ੍ਰੇਨ ਸਾਡੇ ਟੀਚਰਸ ਨੂੰ। ਕਿਉਂ ਫਿਨਲੈਂਡ ਭੇਜਦੇ ਹੋ ਤੁਸੀਂ? ਕਿਉਂ ਸਿੰਗਾਪੁਰ ਭੇਜਦੇ ਹੋ? ਬੜੇ ਸਵਾਲ ਨੇ ਜਿਹੜੇ ਕੀਤੇ ਜਾ ਸਕਦੇ ਨੇ ਤੁਹਾਨੂੰ। ਤੋ ਇਸ ਕਰਕੇ ਇਹ ਜਿਹੜੀ ਸਿੱਖਿਆ ਕ੍ਰਾਂਤੀ ਵਾਲਾ ਚੱਕਰ ਹੈ, ਹੁਣ ਤੁਸੀਂ ਹਰ ਰੋਜ਼ ਕੋਈ ਨਵੀਂ ਗੱਲ ਕੱਢ ਲੈਂਦੇ ਹੋ, ਫਿਰ ਤੁਸੀਂ ਉਹਦਾ ਯੂ ਟਰਨ ਲੈ ਲੈਣਾ। ਹੁਣ ਤੋਂ ਦੇਖੋ ਨਸ਼ੇ ਵਾਲੇ ਵੀ ਯੂ ਟਰਨ ਲੈ ਲਿਆ, ਬੱਚੇ ਹੁਣ ਥੋੜ੍ਹੀ ਜਾ ਕੇ ਚੈੱਕ ਕਰਨਗੇ, ਉਹ ਵੀ ਸਕੂਲਾਂ ਦੇ ਵਿੱਚ ਜਾ ਕੇ ਚੈੱਕ ਕਰਨਗੇ। ਕੀ ਮਤਲਬ ਸੀ ਇਹਦਾ? ਮਤਲਬ ਮੈਂ ਤਾਂ ਜਿਹੜੇ ਤੁਸੀਂ ਜਿਹੇ ਜਿਹੇ, ਮੈਂ ਤਾਂ ਹੈਰਾਨੀ ਉਦੋਂ ਹੁੰਦੀ ਹੈ ਕਿ ਇੰਨਾ ਬੱਚਿਆਂ ਵਾਲੀ ਸੋਚ ਵਾਲੇ ਆਰਡਰ ਹੁੰਦੇ ਨੇ।
ਤੇ ਹੁਣ ਆ ਪਖਾਨੇ ਵਾਲੀ ਵੀ ਗੱਲ, ਹੁਣ ਵੀ ਤਾਂ ਯੂ ਟਰਨ ਲਿਆ, ਪਹਿਲਾਂ ਨਹੀਂ ਸੋਚ ਰਹੇ ਸੀ, ਕਿਉਂਕਿ ਹੁਣ ਲੋਕ ਜਦੋਂ ਉੱਠ ਖੜੇ ਵੀ ਇਹ ਕੀ ਡਰਾਮਾ ਹੋ ਰਿਹਾ, ਤਾਂ ਤੁਹਾਨੂੰ ਯੂ ਟਰਨ ਲੈਣਾ ਪੈ ਗਿਆ। ਤਾਂ ਖੈਰ ਇਹ ਜਿਹੜੀ ਸਿੱਖਿਆ ਕ੍ਰਾਂਤੀ, ਅਸਲ ਤਾਂ ਇਹ ਸਿੱਖਿਆ ਕ੍ਰਾਂਤੀ ਨਹੀਂ ਹੈ, ਮਾਫ ਕਰਨਾ ਮੈਂ ਇਹ ਨਹੀਂ ਕਹਿੰਦਾ, ਪਰ ਇਹ ਵੀ ਨਹੀਂ ਗੱਲ ਹੈ ਜਿਹੜੇ ਤੁਸੀਂ ਅੱਜ ਮੈਂ ਇਹਨਾਂ ਤੁਹਾਡੇ ਇੱਕ ਬੰਦੇ ਨਾਲ ਜਿਹੜੀ ਗੱਲ ਕਰ ਰਿਹਾ ਸੀ ਮਾਨ ਸਾਹਿਬ, ਉਹ ਕਹਿੰਦਾ ਉਹ ਤਾਂ ਤੁਹਾਡੇ ਵਾਲੀ ਗੱਲ ਕਰਨੀ ਸੀ। ਉਹ ਤਾਂ ਜੀ ਦੇਖੋ ਅਸੀਂ ਪਹਿਲੀ ਵਾਰ ਏਜੰਡੇ 'ਤੇ ਲੈ ਆਏ ਸਿੱਖਿਆ, ਕਿਸੇ ਨੇ ਲਿਆਂਦੀ, ਉਹਨੇ ਇੱਥੋਂ ਗੱਲ ਸ਼ੁਰੂ ਕੀਤੀ। ਤੇ ਪਿਛਲੇ ਸੱਤਰ ਸਾਲਾਂ 'ਚ ਵਾਸ਼ਰੂਮ ਨਹੀਂ ਬਣੇ, ਪਿਛਲੇ ਸੱਤਰ ਸਾਲਾਂ 'ਚ ਚਾਰ ਦੀਵਾਰੀਆਂ ਨਹੀਂ ਹੋਈਆਂ। ਬਿਲਕੁਲ ਤੁਹਾਡੀ ਗੱਲ ਠੀਕ ਆ, ਪਰ ਕੀ ਸੱਤਰ ਸਾਲਾਂ 'ਚ ਬਿਨਾਂ ਵਾਸ਼ਰੂਮ ਤੋਂ ਸਕੂਲ ਚੱਲਦੇ ਰਹੇ? ਸਾਰੇ ਸਕੂਲਾਂ ਦੀ ਚਾਰ ਦੀਵਾਰੀਆਂ ਨਹੀਂ ਸੀ। ਐ ਨਾ ਨਾ ਕਰੋ, ਤੁਸੀਂ ਤਾਂ ਮੋਦੀ ਵਾਲੀ ਗੱਲ ਸ਼ੁਰੂ ਕਰਤੀ, ਉਹੀ ਮਾਡਲ ਲੈ ਲਿਆ ਕਿ ਚੌਦਾਂ ਤੋਂ ਪਹਿਲਾਂ ਕੁਛ ਨਹੀਂ ਹੋਇਆ, ਚੌਦਾਂ ਤੋਂ ਬਾਅਦ ਹੀ ਸਭ ਕੁਝ ਹੋ ਰਿਹਾ, ਜਦੋਂ ਵੀ ਕੁਝ ਹੋ ਰਿਹਾ, ਕਿਉਂਕਿ ਮੋਦੀ ਤਾਂ ਜੀ ਬ੍ਰਹਮਾ ਦਾ ਅਵਤਾਰ ਆ, ਜਿਹੜੀ ਆ ਕੰਗਨਾ ਰਣੌਤ ਕਹਿੰਦੀ ਹੈ। ਐ ਨਾ ਕਰੋ, ਪਹਿਲਾਂ ਵੀ ਬੜਾ ਕੁਛ ਹੋਇਆ। ਸਕੂਲ ਪਹਿਲਾਂ ਸਮਾਰਟ ਸਕੂਲ ਵੀ ਬਣੇ, ਮੈਰੀਟੋਰੀਅਸ ਸਕੂਲ ਵੀ ਬਣੇ, ਜਿਹੜੇ ਅਸੀਂ ਸਕੂਲਾਂ 'ਚ ਪੜ੍ਹੇ ਆ ਉਹ ਵੀ ਬੋਰੀ ਸਕੂਲ ਸੀ, ਬੋਰੀ ਲੈ ਕੇ ਆਪਣੇ ਘਰੋਂ ਜਾਂਦੇ ਸੀ, ਛਿੜਕਾਓ ਆਪ ਕਰਦੇ ਹੁੰਦੇ ਸੀ, ਫਿਰ ਬੈਠਦੇ ਸੀ ਕਈ ਵਾਰੀ ਜਿਹੜੇ ਦਰਖਤ ਦੇ ਨੀਚੇ। ਤੇ ਕਿਉਂ ਉਹਦੇ 'ਚ ਵੱਡੇ ਵੱਡੇ ਕੋਈ ਬੰਦੇ, ਮੈਂ ਵੀਹ ਬੰਦੇ ਗਿਣਾ ਦਿੰਦਾ ਜਿਹੜੇ ਉੱਥੋਂ ਪੜ੍ਹ ਕੇ ਨਿਕਲੇ ਨੇ। ਆ ਡਾਕਟਰ ਮਨਮੋਹਨ ਸਿੰਘ ਕਿਹੜੇ ਸਕੂਲਾਂ 'ਚ ਪੜ੍ਹਿਆ ਜੀ? ਉਹ ਤਾਂ ਸਟਰੀਟ ਲਾਈਟ ਦੇ ਵਿੱਚ ਪੜ੍ਹ ਸਕਦਾ ਸੀ। ਅਬਦੁਲ ਕਲਾਮ। ਇਹ ਵੀ ਨਾ ਤੁਸੀਂ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਨਾ ਇਹ ਜਿਹੜਾ ਕੁਛ ਚੱਲ ਰਿਹਾ ਘੱਟੋ ਘੱਟ ਤੁਸੀਂ ਇਹਦਾ ਦੂਜਾ ਐਂਗਲ ਦੇਖ ਲਓ। ਦੂਜਾ ਐਂਗਲ ਇਹਦਾ ਕਿ ਪੜ੍ਹਾਈ ਵਾਲਾ ਤੇ ਐਂਗਲ ਦਿਓ। ਕਿੰਨੇ ਸਕੂਲਾਂ 'ਚ ਦੱਸੋ ਸਾਨੂੰ, ਕਿੰਨੇ ਪਿੰਡਾਂ ਦੇ ਸਕੂਲਾਂ 'ਚ ਸਾਇੰਸ ਸਟਰੀਮ ਹੈ? ਜੇ ਕਿਸੇ ਬੱਚੇ ਨੇ ਪੜ੍ਹਨਾ, ਕਿਸੇ ਨੇ ਕਾਮਰਸ ਪੜ੍ਹਨੀ ਹੈ, ਕਿਸੇ ਨੇ ਜਿਹੜਾ ਉਹਨਾਂ ਦੇ ਇੰਟਰਸਟ ਦੀ ਗੱਲ ਕਰਨੀ ਹੈ, ਜੇ ਨਹੀਂ ਹੈ ਤਾਂ ਇੰਨਾ ਖਰਚਾ ਲਾ ਕੇ ਉੱਥੇ ਉਹਨਾਂ ਦੀ ਲੈਬੋਰਟਰੀਆਂ ਬਣਾਓ, ਉੱਥੇ ਕਰੋ। ਇਹ ਪੱਥਰਾਂ ਦਾ ਕੀ ਫਾਇਦਾ? ਕਿਹਨੂੰ ਦਿਖਾਉਣਾ ਚਾਹੁੰਦੇ? ਜਿਨ੍ਹਾਂ ਨੂੰ ਦਿਖਾਉਣਾ ਚਾਹੁੰਦੇ ਉਹੀ ਤਾਂ ਤੁਹਾਡੇ ਤੇ ਜਿਹੜੇ ਹੁਣ ਤਵਾ ਲਾ ਰਹੇ ਨੇ ਵੀ ਆਹ ਕੀ ਹੋ ਰਿਹਾ। ਇਸ ਕਰਕੇ ਇਹ ਜਿਹੜੀ ਜਿਹੜੀ ਤੁਹਾਡੀ ਇਹ ਕ੍ਰਾਂਤੀ ਹੈ, ਇਹ ਜੇ ਬਾਕੀਆਂ ਦੇ ਯੂ ਟਰਨ ਲੈ ਰਹੇ ਹੋ ਤੁਸੀਂ, ਇਹਦੇ ਬਾਰੇ ਵੀ ਸੋਚ ਲਓ। ਮੈਂ ਨਹੀਂ ਕਹਿੰਦਾ ਯੂ ਟਰਨ ਲਓ, ਪਰ ਮੈਂ ਇਹ ਤੁਸੀਂ ਵੈਸੇ ਵੈਸੇ ਮੈਨੂੰ ਕਦੇ ਕਦੇ ਲੱਗਦਾ ਕਿ ਸਾਨੂੰ ਡੀ ਐਮ ਕੇ ਵਰਗਾ ਜਿਹੜਾ ਐਮ ਕੇ ਸਟਾਲਿਨ ਚਾਹੀਦਾ ਸੀ, ਜਿਹੜਾ ਘੱਟੋ ਘੱਟ ਸਟੈਂਡ ਤਾਂ ਲਵੇ। ਆਪਾਂ ਤਾਂ ਸਟੈਂਡ ਹੀ ਨਹੀਂ ਲੈਂਦੇ। ਆਪਣੀ ਸਿੱਖਿਆ ਨੀਤੀ ਕਿੱਥੇ ਹੈ ਜੀ? ਮਦਦ ਤੌਰ ਤੁਸੀਂ ਤਾਂ ਪੀ ਐਮ ਸ਼੍ਰੀ ਦੇ ਪੰਜ ਸੌ ਸਕੂਲਾਂ ਦਾ ਪੀ ਐਮ ਸ਼੍ਰੀ ਸ਼ੁਰੂ ਹੋ ਗਏ। ਇਹਦਾ ਮਤਲਬ ਅਸੀਂ ਚੁੱਪ ਚਪੀਤੇ ਸਰੈਂਡਰ ਕੀਤਾ ਹੋਇਆ ਸੈਂਟਰ ਦੇ ਸਾਹਮਣੇ। ਉੱਤੋਂ ਉੱਤੋਂ ਡਰਾਮਾ ਕਰਦੇ ਹੋ ਵੀ ਉਹਨਾਂ ਨਾਲ ਲੜਦੇ ਆ ਜੀ, ਸਾਡੇ ਟਕਰਾਅ ਦੀ ਨੀਤੀ ਹੈ। ਜੇ ਤੁਹਾਡੀ ਟਕਰਾਅ ਤਾਂ ਤੁਹਾਡੀ ਤੁਹਾਡੀ ਉਹਨਾਂ ਦੀ, ਤੁਸੀਂ ਤਾਂ ਸਾਰੇ ਉਹਨਾਂ ਦੀ ਐਜੂਕੇਸ਼ਨ ਪਾਲਿਸੀ ਨੂੰ ਫਾਲੋ ਕਰ ਰਹੇ ਹੋ।
ਪੰਜ ਸੌ ਸਕੂਲ ਤਾਂ ਪੀ ਐਮ ਸ਼੍ਰੀ ਦਾ ਚੱਲ ਹੀ ਪਿਆ। ਤੇ ਵੀ ਇਹਦਾ ਮਤਲਬ ਥੋੜ੍ਹਾ ਜੇ ਜੇ ਸਟਾਲਿਨ ਸਟੈਂਡ ਲੈ ਸਕਦਾ ਹੈ, ਕਿਉਂ ਨਹੀਂ ਭਗਵੰਤ ਮਾਨ ਲੈ ਸਕਦਾ? ਨਹੀਂ ਲਿਆ ਸੀ ਨਾ। ਅਸੀਂ ਇਨਵਾਇਰਨਮੈਂਟ ਦੇ ਐਂਗਲ ਤੋਂ ਲੈਂਦੇ ਹਾਂ, ਕਿੱਥੇ ਕਿੱਥੇ ਅਸੀਂ ਗੱਲ ਕਰੀਏ। ਤੋ ਇਹਦੇ ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਜਿਹੜਾ ਇਹ ਚੱਲ ਰਿਹਾ, ਚਲੋ ਬਾਕੀ ਛੱਡੀਏ ਆਪਾਂ ਗੱਲਾਂ, ਸਿੱਖਿਆ ਨੀਤੀ ਤੇ ਤਾਂ ਗੱਲ ਆਪਾਂ ਕਰ ਸਕਦੇ ਹਾਂ। ਤੁਸੀਂ ਕੰਮ ਕਰਨਾ ਸੀ, ਤੁਸੀਂ ਇਹ ਮਨੀਸ਼ ਸਿਸੋਦੀਆ ਨੂੰ ਕੀ ਪਤਾ ਸਾਡੇ ਕਲਚਰ ਦਾ? ਮਤਲਬ ਮੈਂ ਨਹੀਂ ਕਹਿੰਦਾ, ਤੁਹਾਡਾ ਲੀਡਰ ਹੈ, ਤੁਹਾਡਾ ਸਾਰਾ ਕੁਛ ਹੋ, ਨੰਬਰ ਦੋ ਦਾ ਲੀਡਰ ਹੈ, ਤੁਸੀਂ ਉਹਦੀ ਰਿਸਪੈਕਟ ਕਰੋ, ਸਭ ਕੁਛ ਕਰੋ, ਲੇਕਿਨ ਤੁਹਾਨੂੰ ਸਾਡੇ ਕਲਚਰ ਦਾ ਜ਼ਿਆਦਾ ਪਤਾ ਹੈ, ਤੁਹਾਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਹੈ। ਤੁਸੀਂ ਪੰਜਾਬ ਦੇ ਮਾਡਲ ਨੂੰ ਪੰਜਾਬ ਦੇ ਹਿਸਾਬ ਨਾਲ ਚੱਲੋ। ਤੁਸੀਂ ਇੱਕ ਗੱਲ ਕਹਿੰਦੇ ਹੋ, ਮੁੜ ਕੇ ਭੁੱਲ ਭੁੱਲ ਜਾਂਦੇ ਹੋ। ਤੁਸੀਂ ਇਹ ਕਿਹਾ ਸੀ ਇੰਨੀ ਤਰੀਕ ਤੱਕ ਸਾਰੇ ਬੋਰਡ ਜਿਹੜੇ ਨੇ ਪੰਜਾਬੀ 'ਚ ਕਰ ਦਿਓ, ਕੀ ਸਭ ਨੇ ਪੰਜਾਬੀ 'ਚ ਕਰ ਲਏ? ਔਰ ਤੁਸੀਂ ਦੁਬਾਰਾ ਬੋਲੇ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਜਿਹੜਾ ਚੱਲੀ ਜਾਂਦਾ। ਤੋ ਇਸ ਕਰਕੇ ਇਸ ਤਰ੍ਹਾਂ ਹੀ ਇੱਧਰ ਹੈ। ਮੈਨੂੰ ਗੱਲ ਨਹੀਂ ਸਮਝ ਆਈ ਵੀ ਇਹ ਪਾਲਿਸੀ ਦੇ ਤੁਸੀਂ ਐਡਵਰਟਾਈਜ਼ਮੈਂਟ ਤੋਂ ਬਿਨਾਂ ਹੋਰ ਇਹਦੇ 'ਚ ਕੀ ਨਿਕਲੂਗਾ? ਜਿੰਨਾ ਖਰਚਾ, ਜਿੰਨੀ ਐਨਰਜੀ, ਜਿੰਨਾ ਕੁਛ ਆਪਾਂ ਲਾ ਰਹੇ ਹਾਂ, ਜੇ ਇਹਨੂੰ ਸਹੀ ਆ ਸਕਦੀ ਸੀ ਕ੍ਰਾਂਤੀ ਕਿ ਇੰਨੇ 'ਚ ਹੀ ਅਸੀਂ ਇੱਕ ਕੰਪੀਟੀਸ਼ਨ ਕਰਾਉਂਦੇ ਸਕੂਲਾਂ 'ਚ, ਜਿਹੜੇ ਬੰਦੇ ਟੌਪ 'ਤੇ ਹੁੰਦੇ ਉਹਨਾਂ ਨੂੰ ਸਕਾਲਰਸ਼ਿਪ ਦੇ ਦਿੰਦੇ, ਉਹਨਾਂ ਨੂੰ ਪੜ੍ਹਾਉਂਦੇ ਆਪਾਂ। ਵੀਹ ਬਾਈ ਕਰੋੜ ਰੁਪਏ 'ਚ ਤਾਂ ਅਸੀਂ ਬਹੁਤ ਬੰਦੇ ਬੱਚੇ ਪੰਜਾਬ ਦੇ ਅੱਗੇ ਲੈ ਕੇ ਜਾ ਸਕਦੇ ਸੀ। ਤੁਸੀਂ ਉਹਨਾਂ 'ਚੋਂ ਕਦੇ ਦੱਸੋਗੇ ਕਦੇ ਕਿ ਕੋਈ ਤੁਹਾਡੀ ਕੋਚਿੰਗ ਕਲਾਸਾਂ ਲੱਗ ਰਹੇ ਨੇ, ਕਿੰਨੇ ਬੱਚੇ ਜੇ ਦੀ ਤਿਆਰੀ ਕਰ ਰਹੇ, ਕਿੰਨੇ ਨੀਟ ਦੀ, ਸਰਕਾਰੀ ਸਕੂਲਾਂ ਦੀ ਗੱਲ ਕਰ ਰਹੇ? ਤੋ ਇਹ ਸਾਰਾ ਮਸਲਾ ਜਿਹੜਾ ਨਾ ਬੜਾ ਅਜੀਬ ਜਿਹਾ ਬਣਾ ਕੇ ਰੱਖਤਾ। ਇਸ ਤਰ੍ਹਾਂ ਦੀ ਸਿੱਖਿਆ ਕ੍ਰਾਂਤੀ ਨਹੀਂ। ਟੀਚਰ ਪੂਰੇ ਕਰੋ, ਟੀਚਿੰਗ ਦੀ ਗੱਲ ਕਰੋ, ਅਧਿਆਪਕ ਜ਼ਿਆਦਾ ਜ਼ਰੂਰੀ ਹੈ, ਨਾ ਕਿ ਜਿਹੜਾ ਹੈ ਇਨਫਰਾਸਟਰਕਚਰ। ਇਨਫਰਾਸਟਰਕਚਰ ਵੀ ਕਹਿ ਸਕਦੇ ਹਾਂ ਜ਼ਰੂਰੀ ਹੈ, ਲੇਕਿਨ ਨੰਬਰ ਇੱਕ 'ਤੇ ਜਿਹੜਾ ਹੈ ਉਹ ਟੀਚਿੰਗ ਹੈ, ਅਧਿਆਪਕ ਨੇ, ਉਹ ਪ੍ਰੇਰਨਾ। ਤੁਸੀਂ ਤਾਂ ਅਧਿਆਪਕਾਂ ਤੋਂ ਕੋਈ ਹੋਰ ਹੀ ਕੰਮ ਲਈ ਜਾਂਦੇ ਹੋ। ਆਹ ਜਿਹੜਾ ਹੁਣ ਨਵਾਂ ਕੰਮ ਜਿਹਦੇ ਤੋਂ ਗੱਲ ਮੈਂ ਸ਼ੁਰੂ ਕੀਤੀ ਸੀ, ਇਹ ਤਾਂ ਆਪਣੇ ਆਪ 'ਚ ਹੀ ਬਹੁਤ ਅਜੀਬ ਕਿਸਮ ਦਾ ਕੰਮ ਹੈ। ਮਤਲਬ ਤੁਸੀਂ ਟਵੀਟ ਕਰੋ, ਉਹ ਮੇਰੇ ਕੋਲ ਇੱਕ ਅਧਿਆਪਕ ਆਉਂਦਾ, ਕਹਿੰਦਾ ਮੈਨੂੰ ਤਾਂ ਮੇਰਾ ਤਾਂ ਟਵੀਟਰ ਅਕਾਊਂਟ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅੱਜ ਟਵੀਟਰ ਤਾਂ ਖਤਮ ਹੀ ਹੋ ਗਿਆ, ਐਕਸ ਹੋ ਗਿਆ, ਜਦੋਂ ਦਾ ਐਲਨ ਮਸਕ ਨੇ ਖਰੀਦਿਆ ਸੀ। ਤੋ ਇਹ ਸਾਰਾ ਕੁਛ ਸਮਝਣ ਦੀ ਲੋੜ ਹੈ। ਮੇਰਾ ਖਿਆਲ ਹੈ ਜੇ ਬਾਕੀ ਯੂ ਟਰਨ ਲੈ ਲਏ, ਜੇ ਜੇ ਜੋੜੇ ਮਾਜਰਾ ਨੇ ਮਾਫੀ ਮੰਗ ਲਈ ਜਾਂ ਤੋਂ ਮੰਗਵਾਤੀ, ਜੇ ਤੁਸੀਂ ਆਹ ਨਸ਼ੇ ਵਾਲੇ ਮਾਮਲੇ 'ਚ ਕਰ ਲਿਆ, ਜੇ ਪਖਾਨਿਆਂ ਦੇ ਯੂ ਟਰਨ ਲੈ ਲਿਆ, ਇਹਦੇ ਬਾਰੇ ਵੀ ਇੱਕ ਮੀਟਿੰਗ ਕਰ ਲਓ। ਮੈਨੂੰ ਆਸ ਆ ਕਿ ਆਪਾਂ ਚੰਗੇ ਪਾਸੇ ਚੱਲਾਂਗੇ। ਪਿਆਰੇ ਦਰਸ਼ਕੋ, ਜੇ ਤੁਹਾਨੂੰ ਠੀਕ ਲੱਗਦਾ ਹੈ ਜਾਂ ਤੁਹਾਨੂੰ ਇਹ ਵੀਡੀਓ ਠੀਕ ਲੱਗੀ ਹੈ, ਮੈਂ ਅੱਗੇ ਸ਼ੁਰੂ 'ਚ ਕਹਿਣਾ, ਹੁਣ ਅੱਜ ਅਖੀਰ 'ਚ ਕਹਿ ਦਿੰਦਾ ਕਿ ਪਿਆਰੇ ਦਰਸ਼ਕੋ, ਫਿਰ ਇਹ ਜਿਹੜਾ ਚੈਨਲ ਹੈ Harjinder Walia YouTube channel, ਇਹਨੂੰ ਸਬਸਕ੍ਰਾਈਬ ਕਰ ਲਓ ਜੇ ਤੁਹਾਨੂੰ ਸਭ ਕੁਝ ਠੀਕ ਲੱਗਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।